ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਪੰਪ ਕੱਢ ਲਿਆ ਸਪਰੇਅ ਵਾਲਾ। ਮਿਲੋ ਜੀ ਪਹਿਲਾਂ ਸਟਾਫ ਨੂੰ ਆਪਣੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਚਾਚਾ, ਠੀਕ ਹੈ?
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਜਿੰਨੇ ਸਾਡੀ ਵੀਡੀਓ ਦੇਖਦੇ ਆ।
ਸਤਿ ਸ਼੍ਰੀ ਅਕਾਲ, ਸ਼ੁਕਰੀਆ ਤੇਰਾ, ਧੰਨਵਾਦ, ਤਹਿ ਦਿਲੋਂ ਤੇਰਾ ਧੰਨਵਾਦ ਕਰਦੇ ਆਂ।
ਹਾਂ ਜੀ।
ਅੱਜ ਫਿਰ ਹਥਿਆਰ ਚੱਕ ਲਏ ਹਾਂ ਕਾਦੀ ਹੁਣ ਤੁਹਾਨੂੰ ਕਿਉਂ ਨਹੀਂ ਟਿਕਾਉੜਾ ਤੁਹਾਡੀ ਜਾਨ ਨੂੰ?
ਅੱਛਾ,
ਪਹਿਲਾਂ ਗੋਗੀ ਗੁੱਲੀ ਡੰਡੇ ਦੀ ਕਰਕੇ ਤਾਂ ਹਟਿਆ ਸਪਰੇ।
ਜਦ ਤੱਕ ਪੱਕਦੀ ਨਹੀਂ, ਜਦ ਤੱਕ ਕਿਸੇ ਨੂੰ ਚੱਲੀ ਜਾਂਦਾ। ਜਦ ਤੱਕ, ਹਾਂ ਹਾਂ ਹਾਂ, ਜਾਂ ਤਾਂ ਵਧੀਆ ਬੱਲਾਂ ਕੱਢਿਆ ਵੇ, ਨਹੀਂ ਐਂ ਚੱਲੂਗਾ, ਐਂ ਚੱਲੂਗਾ।
ਜਬ ਤੱਕ ਜਬ ਤੱਕ ਕਾਟेंगे ਨਹੀਂ ਤਬ ਤੱਕ ਛੋੜेंगे ਨਹੀਂ, ਹੈਨਾ? ਹਾਂ, ਵੀ ਜਿੰਨੀ ਮਤਲਬ ਪਛੇਤੀ ਹੋਈ ਆ ਇਹ ਤਾਂ ਉਨੇ ਹੀ ਹੁਣ ਲਹੂ ਪੀ ਕੇ ਰੱਖਣਾ।
ਹਾਂ
ਹੁਣ ਦੈੜ ਦੈੜ ਰੇਹ ਦਾ ਪਿੱਛੇ, ਮਤਲਬ ਕੱਲ ਰੇਹ ਪਾ ਕੇ ਹਟਿਆ, ਅੱਜ ਸਪਰੇਅ ਧੂੜ ਕੱਟੀ ਪਈ।
ਹੂੰ
ਸਪਰੇਅ ਤਾਂ ਦੱਸ ਦੇ ਕਾਦੀ ਹੋ ਰਹੀ ਹੈ।
ਨਹੀਂ, ਕੱਲ ਨਹੀਂ, ਪਰਸੋਂ ਪਾ ਕੇ ਹਟੇ ਤਾਂ
ਪਰਸੋਂ? ਚੱਲ ਇੱਕ ਦਿਨ ਦਾ ਗੈਪ ਆ, ਮੜ ਜਾ ਸਾਹ ਵੀ ਆ
ਪਰਸੋਂ ਪਾ ਕੇ
ਕੱਲ ਤਾਂ ਅਸੀਂ ਗਠਿਆਂ ਵਾਸਤੇ ਜਗ੍ਹਾ ਸਮਾਰੀ ਹੈ।
ਲਵੇ। ਆ ਕੀ ਪ੍ਰੋਸੈਸ ਕੀ ਆ ਹੁਣ ਕਾਦਾ ਆ? ਚਾਹ ਵੀ ਤਾਰ ਲਓ ਉੱਪਰ ਤੇ। ਆਉਣੇ ਵਾਲੀ ਟੀਮ ਆਪਣੀ। ਕੀ ਕੀ ਪਾ ਰਹੇ ਆ ਜੀ ਹੁਣ?
ਯਾਰ, ਇਹਦੇ ਵਿੱਚ ਕਈ ਤੱਤ ਪਾ ਰਹੇ ਆ।
ਕਿਹੜੇ ਕਿਹੜੇ ਪਾ ਰਹੇ ਆ?
ਇੱਕ ਬੋਰਨ ਆ, ਇੱਕ ਪਤਾ ਨਹੀਂ ਉਹ ਕਿਹੜੇ ਕਿਹੜੇ, ਗੋਗੀ ਨੂੰ ਪਤਾ ਯਾਰ। ਇਹਨਾਂ ਸਾਲਟਾਂ ਸੁਲਟਾਂ ਦਾ ਮੈਨੂੰ ਤਾਂ ਇੰਨੀ ਪਤਾ ਨਹੀਂ ਹੈਗਾ। ਬਾਕੀ ਭਾਗੇ ਨੂੰ
ਠੀਕ ਹੈ ਬਾਈ,
ਉਹ ਲਿਆ ਦਵਾਈਆਂ, ਉਹ ਲਿਆ ਜੇ ਅਸੀਂ ਲਿਆਉਂਦੇ।
ਪਤਾ, ਬਾਕੀ ਭਾਗੇ ਨੂੰ ਪਤਾ ਹੋਊਗਾ।
ਨਹੀਂ, ਜੇ ਅਸੀਂ ਲਿਆਉਂਦੇ ਦਵਾਈਆਂ ਤਾਂ ਸਾਨੂੰ ਪਤਾ ਹੁੰਦਾ।
ਬਾਕੀ ਭਾਗ ਕੇ ਚਾਚੇ ਨੂੰ ਪਤਾ। ਹਾਂ, ਆ ਤਲੀ ਕਹਤੇ ਹੱਥ ਤੇਰੀ ਚਿੱਟੀ ਚਿੱਟੀ ਹੋਈ ਵੀ, ਹੱਥ ਤਲੀ ਕਹਤੇ ਹੱਥ ਤੇਰਾ ਗੱਬੇ ਦੇ
ਹੁਣ ਘੋਲੀਆਂ ਵੀ
ਉਹ ਦਵਾਈ ਘੋਲੀ
ਚਿੱਟੀ
ਉਹ ਦਵਾਈ ਘੋਲੀ ਆ,
ਆ।
ਦਵਾਈ।
ਦਵਾਈ ਘੋਲੀ ਆ, ਪਾਊਡਰ ਜਿਹਾ ਨਾ ਲੱਗ ਜਾਂਦਾ।
ਬੰਦਾ ਬਣ ਜਾ ਬੰਦਾ ਤੂੰ।
ਹੂੰ
ਫਿਰ ਕਹਿੰਦਾ ਕਮੈਂਟ ਕਰਤੇ ਉਹਨੇ, ਕਮੈਂਟ ਆਉਣਗੇ ਨਹੀਂ।
ਅੱਛਾ,
ਉਹ ਹੁਣ ਤਾਂ ਚਾਹ ਪੀ ਕੇ ਰੱਖਦੇ ਯਾਰ ਇਹਨੂੰ।
ਕਹਿੰਦਾ ਅੱਛਾ।
ਉਹ ਐਂ ਰੱਖ ਦੇ ਸਵਾਰ ਕੇ ਮਸ਼ੀਨ।
ਇਹ ਮੇਰੇ ਵਾਹਿਗੁਰੂ।
ਇਹਦੇ ਨਾਲ ਲਾ ਦੇ, ਇਹਦੇ ਨਾਲ ਲਾ ਦੇ ਯਾਰ, ਤੈਨੂੰ ਕਿਆ ਕਹਿੰਦੀ ਇਹ।
ਲਓ ਜੀ ਮਿੱਤਰੋ, ਅੱਜ ਅਸੀਂ ਕਿੱਲੇ ਕੱਢਣੇ। ਕਿੰਨੇ? ਦੋ ਪੰਪ ਲਾਉਣੇ ਅੱਜ, ਇੱਕ ਪੰਪ ਲਾਉਣਾ?
ਇੱਕੇ ਪੰਪ ਲਾਉਣਾ ਬਸ,
ਇੱਕੋ ਪੰਪ ਲਾਉਣਾ।
ਇੱਕੋ ਪੰਪ ਲਾਉਣਾ, ਅੱਠ ਦਸ ਕਿੱਲੇ ਕੱਢਣੇ ਮਤਲਬ,
ਹੂੰ
ਇੰਨੇ
ਹਨਾ? ਇੰਨੇ ਕੇ ਕੱਲ ਨੂੰ ਕੱਢ ਦਾਂਗੇ, ਹਨਾ? ਤੇ ਮੌਸਮ
ਨਾ, ਇੱਕ ਪੰਪ ਲਾਉਣਾ, ਹੋਰ ਨਹੀਂ ਕੱਢਣੇ।
ਨਾ ਬਸ, ਹੋਰ ਨਹੀਂ ਕੱਢਣੇ ਹੈਗੇ ਬਸ। ਉਹਦਾ ਜਿਹਨੂੰ ਜਿਹਨੂੰ ਪਾਣੀ ਲੱਗਿਆ ਤਾਂ ਬਾਕੀ ਤਾਂ ਕਣਕ ਬਹੁਤ ਤਕੜੀ ਹੁੰਦੀ ਆ।
ਬਸ ਇੰਨੇ, ਬਾਕੀ ਤਾਂ ਠੀਕ ਹੈ, ਹਨਾ? ਤੇ ਉਧਰ ਬਾਈ ਤੂੜੀ ਵਾਲੇ ਵੀ ਪਹੁੰਚ ਗਏ ਆਪਣੇ, ਤੂੜੀ ਪਾ ਰਹੇ ਆ। ਇਹ ਆਪਣੀ ਪਿੰਡ ਵਾਲੀ ਮੋਟਰ ਆ, ਆਪਣੀ ਘਰ ਦੀ ਮੋਟਰ ਹੈਗੀ ਜੀ ਆਹ ਵਾਲੀ ਸਾਹਮਣੇ ਵਾਲੀ।
ਇਹ ਪਰਾਲੀ ਵੀ ਐਤਕੀ ਕਿਆ ਰੇਟ ਲੱਗਦੀ?
ਤੇ ਉਹ ਰਿਹਾ ਜੀ ਆਪਣਾ ਸਾਹਮਣੇ ਪਿੰਡ, ਠੀਕ ਹੈ ਜੀ।
ਢਾਈ ਸੌ।
ਤੇ ਜੇ ਇੱਥੋਂ ਹੀ ਦੇਖੀਏ ਤਾਂ ਉਹ ਸਾਹਮਣੇ ਰਿਹਾ ਜੀ ਉਧਰ ਹੰਸਾਲੀ ਸਾਹਿਬ ਜੀ।
ਢਾਈ ਸੌ, ਦੋ ਸੌ ਸੱਤਰ, ਦੋ ਸੌ ਸੱਠ, ਢਾਈ ਸੌ ਇੰਨੀ ਕੁ ਲੱਗਦੀ।
ਇਹ ਕਿੱਧਰ ਰਿਹਾ? ਉਹ ਸਾਹਮਣੇ, ਹਾਂ, ਉਹ ਦੇਖੋ ਸਾਹਮਣੇ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਰਿਹਾ ਜੀ, ਠੀਕ ਹੈ ਜੀ।
ਹੂੰ
ਜੇ ਇੱਥੋਂ ਆਪਾਂ ਦੇਖੀਏ ਤਾਂ ਉਹ ਰਿਹਾ ਜੀਟੀ ਰੋਡ ਇੱਧਰ ਨੂੰ। ਲੈ ਵੀ ਇੱਥੋਂ ਸਾਰੇ ਪਾਸੇ ਨੂੰ ਘੁਮਾਤਾ, ਠੀਕ ਹੈ ਨਾ?
ਹੂੰ
ਇੱਧਰ ਦਿਖਾ ਦੇ, ਇੱਧਰ ਚੁੰਨੀ ਮੱਜਰਾ।
ਹਾਂ ਜੀ, ਹੋਰ ਅੱਗੇ ਦੀ ਕੀ ਪਲੈਨਿੰਗ?
ਆਹ ਚੁੰਨੀ ਮਜਰਾ ਹੈ, ਆਹ ਪਹਾੜੀਆਂ ਦੀ ਮੋਟਰ ਹੈ, ਚੁੰਨੀ ਮਜਰਾ ਆ ਗਿਆ।
ਇੱਧਰ ਚੁੰਨੀ ਮਜਰਾ ਚੜਦਾ ਆ ਗਿਆ, ਇੱਧਰ ਨੂੰ ਸੂਰਜ ਚੜਦਾ ਉਹ
ਹਾਂ,
ਹੋਰ ਮਸ਼ੀਨਾਂ ਮਸ਼ੀਨਾਂ ਦਾ ਕੀ ਪ੍ਰੋਗਰਾਮ ਹੈ, ਕਦ ਕੁ ਕਰੀਏ? ਐਤਕੀ ਤਾਂ ਟਾਈਮ ਨਾਲ ਲੱਗਣਾ ਪੈਣਾ ਆਪਾਂ ਨੂੰ ਫਰਵਰੀ ਦੇ ਵਿੱਚ।
ਅੱਜ ਉਹਦਾ ਤੇਰੀ ਤੇਰੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਬਾਅਦ ਚ
ਉਹ ਉਹਦੇ ਵਿਆਹ ਤੋਂ ਬਾਅਦ ਨਹੀਂ, ਉਹਦਾ ਵਿਆਹ ਤਾਂ ਅੱਧੋ ਅੱਧ ਫਰਵਰੀ ਚ ਹੈ, ਜਦ ਤੇ ਬਾਅਦ ਤਾਂ ਦੇਣੇ ਕੁਝ ਨਹੀਂ ਲੈਣੇ। ਫਿਰ ਤੂੜੀ ਵਾਲੇ ਦਾ ਵੀ ਕੰਮ ਕਰਨਾ, ਹਲੇ ਕੰਮ ਬਹੁਤ ਹੈ।
ਤੂੜੀ ਵਾਲਿਆਂ ਦਾ ਕਰ ਦਾਂਗੇ,
ਪਹਿਲਾਂ
ਗੰਨਾ
ਤੂੜੀ ਵਾਲਿਆਂ ਦਾ,
ਪਹਿਲਾਂ ਤੂੜੀ ਵਾਲੇ
ਵੀ ਪਿਆ ਆਪਣੇ ਕੋਲ, ਗੰਨਾ ਵੀ ਪਿਆ ਹਲੇ, ਤਿੰਨ ਚਾਰ ਦਿਨ ਆਪਣੇ ਗੰਨੇ ਨੇ ਖਾ ਜਾਣੇ ਆ, ਕਿ ਨਹੀਂ?
ਤੂੜੀ ਵਾਲਿਆਂ ਦਾ ਕਰਨਾ ਪਹਿਲਾਂ। ਹਾਂ ਹਾਂ, ਚਾਰ ਦਿਨ ਗੰਨੇ ਨੇ ਖਾ ਦੇਣੇ ਆ, ਬਸ ਪੰਜ ਛੇ ਕੁ ਦਿਨ ਤੱਕ ਆਪਣਾ ਗੰਨਾ
ਗੰਨੇ ਨੇ, ਹਾਂ,
ਤੇ ਫਿਰ ਗੁੱਲੀ ਡੰਡੇ ਦੀ ਸਪਰੇਅ ਨਹੀਂ ਕਰਨੀ
ਨਿਕਲੂਗਾ।
ਫਿਰ ਗੁੱਲੀ ਡੰਡੇ ਦੀ ਵੀ ਸਪਰੇਅ ਕਰਨੀ ਹੈ। ਕੰਮ ਬਾਈ ਸਾਹਿਬ ਬਹੁਤ ਹੈ, ਇਹ ਤੇਰਾ ਵਹਿਮ ਹੈ।
ਅਜਾ ਜਿਹੜਾ ਪਏ ਆ ਨਾ ਥੋੜੇ ਜਿਹੇ ਥੈਲੇ, ਉਹ ਵੀ ਦਿਖਦੇ ਆ ਸਾਨੂੰ, ਉਹ ਵੀ ਥੋੜੇ ਥੋੜੇ ਖੰਡਾਉਣੇ ਆ।
ਰੇ ਵਾਲੇ ਰੇ ਤਾਂ ਪਈਓ ਜਾਣਾ ਖੈਰ, ਹਨਾ, ਅਖੀਰ ਤੱਕ ਚੱਲੀ ਜਾਣਾ ਪ੍ਰੋਜੈਕਟ ਇਹ ਤਾਂ।
ਹੂੰ ਹਾਂ, ਜਿਹੜੀ ਹੁਣ ਥੋੜਾ ਜਾਣੀ ਕਿ ਥੋੜਾ ਜਿਹਾ ਮੇਰਾ ਥੋੜਾ
ਹੂੰ ਚਲਾ ਹੁਣ ਮੌਸਮ ਜਿਹਾ ਠੀਕ ਨਿਖਰ ਗਿਆ ਹੁਣ, ਹਨਾ? ਧੁੱਪ ਜੀ ਨਾਲ ਮੜ ਜੇ ਖੇਤ ਬੱਤ ਜੇ ਆ ਜਾਣਗੇ ਹੁਣ।
ਬਸ ਰੇਹ ਤਾਂ ਹੁਣੀ ਪਾ ਕੇ ਫਾਇਦਾ, ਬਹੁਤੀ ਲੇਟ ਰੇ ਪਾਉਣ ਦਾ।
ਫਿਰ ਬਹੁਤ ਹੀ ਲੇਟ ਤੇ ਜ਼ਿਆਦਾ ਅੱਛਾ ਫਿਰ ਡੰਡੀ ਚੜ ਜਾਂਦੀ ਹੈ, ਫਿਰ ਤਾਂ ਕੋਈ ਫਾਇਦਾ ਨਹੀਂ, ਹਨਾ?
ਕੱਲ ਨੂੰ ਜਾਂ ਪਰਸੋਂ ਨੂੰ ਪਾ ਦਾਂਗੇ।
ਚੁੰਡਾ ਕੇ ਪਰੇ ਕਰੀਏ ਹੋਰ ਯਾਰ, ਟੈਨਸ਼ਨ ਜੀ ਮੁੱਕੇ ਪਰ। ਸੋ ਬਾਕੀ ਟੀਮ ਆਉਣੀ ਵਾਲੀ ਜੀ, ਗੋਗੀ ਵੀਰਾ ਨਹੀਂ ਪਹੁੰਚਣ ਵਾਲੇ।
ਹੁਣ ਤੂੰ ਕੱਲ ਨੂੰ ਹੱਥ ਲੱਗੂਗਾ ਸਾਡੇ ਕਿ ਨਹੀਂ?
ਲੈ ਗੋਗੀ ਨਹੀਂ ਆ ਕੇ ਪਹੁੰਚ ਕੇ ਗੋਗੀ ਵੀਰਾ।
ਕੱਲ ਨੂੰ ਲੱਗੂਗਾ ਹੱਥ।
ਹਾਂ ਹਾਂ
ਬਾਕੀ ਤੱਤ ਤਾਂ ਤੈਨੂੰ ਉਹ ਦੱਸ ਦੂੰਗਾ ਵੀ ਤੈਂ ਦੋਹੀ ਆ ਗਿਆ ਵੀ ਤੈਨੂੰ ਦੋ।
ਲੈ ਗੰਨ ਬਣੀ ਐ ਜੀ, ਆ ਤਾਂ ਫਿਰ ਇਹਨੂੰ ਬੰਨ ਲਈ ਆਪਾਂ ਪਹਿਲੇ। ਹੂੰ
ਉਹ ਰੱਸੀ ਵੀ ਯਾਰ ਹੋਰ ਲੈ ਕੇ।
ਠੀਕ ਹੈ, ਕੋਈ ਨਾ, ਇਹਨਾਂ ਨਾਲ ਮਾਰ ਲਵੇਟਾ ਜਾਣ।
ਦੋਗੀ।
ਜਿੰਕ ਬੋਰਨ, ਠੀਕ ਆ, ਆਹ urea, nano urea,
ਹੂੰ ਹੂੰ nano urea ਹਾਂ, ਖੜ ਜਾ, ਹੋਰ ਤਾਂ ਦੇ ਹੁਣ ਬੰਦ ਕਰ।
ਮੈਗਨੀਸ਼ੀਅਮ
ਜਣੀ ਹੁਣ ਬੱਲਾਂ ਲੱਗੇ ਹੋਣਗੀਆਂ
ਉੱਨੀ ਉੱਨੀ ਵੀ ਪਾਤਾ ਵਿੱਚ ਨੂੰ।
ਉੱਨੀ ਹੈ। ਚਾਚਾ ਪੁੱਛ ਲੈ ਕਿ ਹੁਣ ਬੱਲਾਂ ਲੱਗੇ ਹੋਣਗੀਆਂ।
ਜਦ ਤੱਕ ਲੱਗਦੀ ਨਹੀਂ ਅਸੀਂ ਲਹੂ ਪੀ ਕੇ ਰੱਖਣਾ ਇਹਦਾ।
ਨਾ ਨਾ ਵਧੀਆ। ਅੱਜ ਭਾਈ ਬੂਟਾਂ ਦੇ ਵਿੱਚ ਚੱਲ ਰਹੀ ਹੈ ਟੀਮਾਂ ਸਾਡੀਆਂ ਸਾਰੀਆਂ ਬੂਟਾਂ ਦੇ ਵਿੱਚ,
ਯਾਰ ਬੂਟ ਖੋਲ ਤਾਂ ਗਾਰਾ ਲੱਗੂਗਾ
ਉਹ ਕੰਡੀਸ਼ਨ ਗਲਤ ਚਲਾ
ਕੋਈ ਗਾਰਾ ਗੋਰਾ ਨਹੀਂ ਲੱਗਣਾ।
ਹੈ।
ਗਿਆ ਮੈਂ। ਲੋ ਵੀ ਮਿੱਤਰੋ, ਕਰਤਾ ਕੰਮ ਸਪਰੇਅ ਦਾ ਸਟਾਰਟ। ਸਾਰੀਆਂ ਹੀ ਤਾਕਤ ਦੀਆਂ ਦਵਾਈਆਂ ਪਾਈਆਂ ਆਪਾਂ ਨੇ, ਜਿਹੜੇ ਅੱਠ ਨੌ ਕਿੱਲਿਆਂ ਨੂੰ ਪਾਣੀ ਲੱਗ ਗਿਆ ਤਾਂ। ਲਓ ਬਈ, ਅੱਜ ਸਾਰੀ ਦਿਹਾੜੀ ਉਹ ਲਵਾਤੀ ਪੰਪ ਨੇ, ਪਰ ਕਿੱਲੇ ਵੀ ਖਾਸੇ ਕੱਢਤੇ ਅਸੀਂ ਨੇ। ਚੱਲ ਨਿਬੜ ਗਿਆ ਕੰਮ ਅੱਜ।
ਲਓ ਜੀ ਮਿੱਤਰੋ, ਪਿੰਡ ਚੁੰਨੀ ਮਾਜਰੇ ਪਹੁੰਚੇ ਆ। ਹੋਰ ਚਾਚਾ ਠੀਕ ਹੈ?
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ।
ਹਾਂਜੀ
ਤੇ ਪਿੰਡ ਰਜਿੰਦਰ ਘਾਟ ਜਿੰਨੇ ਵੀ ਲੰਗਰ ਕਮੇਟੀ ਹੋਈ ਤੇ ਬਾਕੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਹਿਯੋਗ ਦੇ ਨਾਲ ਲਓ ਜੀ ਪਾਲਕੀ ਸਾਹਿਬ ਹੈ ਜਿਹੜੀ ਉਹ ਤਿਆਰ ਕਰਵਾਈ ਆਪਾਂ ਨੇ।
ਹਾਂ, ਲੰਗਰ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ।
ਤੇ ਚਾਚਾ ਪਹਿਲਾਂ ਲੋਟ ਨਹੀਂ, ਜਿਵੇਂ ਆਪਾਂ ਪ੍ਰਭਾਤ ਫੇਰੀ ਕੱਢਦੇ ਤੇ।
ਉਹਦੇ 'ਚ ਪਤਾ ਕੀ ਗੱਲ ਆ ਦਿਲਪ੍ਰੀਤ, ਚਲੋ ਪ੍ਰਭਾਤ ਫੇਰੀ ਆਪਾਂ ਹਰ ਵਾਰ ਕੱਢਦੇ ਆ, ਉਹਦੇ 'ਚ ਆਪਾਂ ਨੂੰ ਪਰੇਸ਼ਾਨੀ ਆਉਂਦੀ ਆ ਥੋੜੀ ਜਿਹੀ।
ਹੂੰ
ਆਪਾਂ ਤਿੰਨ ਟਾਇਰਾਂ ਵਾਲੀ ਰੇਹੜੀ ਲੈ ਲੈ ਕਰਦੇ ਤੇ।
ਹਾਂ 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 ਤਿੰਨ ਟਾਇਰਾਂ ਵਾਲੀ ਰੇਹੜੀ ਹੋ ਗਈ।
ਹਾਂ, ਉਹਦੇ 'ਚ ਕਾਰਨ ਕੀ ਹੁੰਦਾ ਸੀ ਫਿਰ, ਮਤਲਬ ਰੇਹੜੀ ਨੂੰ ਰੋੜਨ ਵਾਸਤੇ ਆਪਾਂ ਅੱਗੇ ਹੁੰਦੇ ਤੇ ਪਾਲਕੀ ਸਾਹਿਬ ਆਪਣਾ ਪਿੱਛੇ ਰਹਿ ਜਾਂਦੇ ਤੇ, ਠੀਕ ਹੈ ਨਾ?
ਹੂੰ ਹਾਂ ਪਿੱਛੇ ਰਹਿ ਜਾਂਦੀ ਤੀ, ਇਹ ਸਭ ਤੋਂ ਵੱਡਾ ਕਾਰਨ। ਹਾਂ ਬਿਲਕੁਲ, ਹਾਂ
ਹਾਂ, ਹੁਣ ਆਪਾਂ ਨੇ ਕੀ ਕਰਿਆ, ਪਾਲਕੀ ਸਾਹਿਬ ਆ ਜਿਹੜੀ ਉਹ ਅੱਗੇ ਹੋਊਗੀ ਤੇ ਰੋੜਨੇ ਵਾਲਾ ਜਿਹੜਾ ਵੀ ਸੇਵਾਦਾਰ ਹੋਊਗਾ ਹੈ ਮੋੜਨਾ, ਇੰਨਾ ਵਜਨ ਨਹੀਂ ਹੈਗਾ, ਲੈ ਵਾਲੇ ਜਿੱਦਾਂ ਮਰਜ਼ੀ ਇਹਨੂੰ ਮੋੜ ਲੈ, ਕੋਈ ਚੱਕਰ ਨਹੀਂ ਹੈਗਾ, ਹੌਲੀ ਆ ਜਮਾਂ ਹੀ।
ਰੋੜਨੇ ਵਾਲਾ ਪਿੱਛੇ। ਫਿਰ ਇਹਨੂੰ ਮੋੜੂਗੇ ਕਿਵੇਂ ਆਪਾਂ? ਮੋੜੂਗੇ ਚੱਕ ਕੇ ਮੋੜਿਆ ਕਰੂਗੀ? ਅੱਛਾ ਹੌਲੀ ਹੋਇਆ, ਠੀਕ ਹੈ ਠੀਕ ਹੈ। ਚਲੋ ਆਇਆ ਵੀ ਉੱਥੇ ਮਹਾਰਾਜ ਹਨਾ, ਆਪਾਂ ਉੱਥੇ ਕਰਕੇ ਫੋਟੋ।
ਹਾਂ, ਬਾਕੀ ਆਹ ਹੇਠਾਂ ਟੂਲ ਲਾਤਾ ਇਹਦੇ ਵਿੱਚ, ਇਹਦੇ ਵਿੱਚ ਬੈਟਰਾ ਤੇ ਇਨਵੇਟਰ ਵਿੱਚ ਇਹਦੇ ਰੱਖਿਆ ਗਿਆ ਆਪਣਾ, ਠੀਕ ਹੈ ਨਾ?
ਠੀਕ ਹੈ, ਆਓ ਚੱਲ ਬੈਟਰੀ ਬੂਟਰੀ ਆ ਜਾਇਆ ਕਰੂਗੀ। ਹਾਂ ਬਸ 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 ਫਿਕਸ ਹੋ ਗਿਆ। ਫਿਰ ਇਹ ਜਿਵੇਂ ਪਿਛਲੀ ਸਾਈਡ ਆ ਜਾਣਾ ਇਨਵੇਟਰ ਤੇ ਬਕਸਾ, ਉਹਦਾ ਫਿਰ ਵਜਨ ਪਿੱਛੇ ਹੀ ਰਹੂਗਾ ਹੋਰ ਜ਼ਿਆਦਾ।
ਨਾ ਨਾ ਨਾ, ਉਹ ਗੱਬੇ ਜਾਊਗਾ, ਟੂਲ ਬਹੁਤ ਲੰਬਾ ਗਾਹਾਂ ਤੱਕ ਆ, ਸੈਂਟਰ 'ਚ ਜਾਊਗਾ।
ਅੱਛਾ ਸੈਂਟਰ 'ਚ ਜਾਊਗਾ। ਬਾ ਵਜਨ ਆਪਣਾ ਅੱਗੇ ਹੀ ਰਹੇ ਜ਼ਿਆਦਾ ਤਾਂ ਹੀ ਫਾਇਦਾ, ਪਿੱਛੇ ਤੇ ਆਪਾਂ ਨੂੰ ਚੱਕਣਾ ਕਰਨਾ ਸੌਖਾ ਰਹੇ ਨਾ।
ਹਾਂ,
ਠੀਕ ਹੈ।
ਉਹ ਚੱਕਰ। ਬਾਕੀ ਇਹਦੇ ਵਿੱਚ ਆਪਾਂ ਨੇ ਹੋਰ ਲਾਈਟਾਂ ਲਾ ਦੇਣੀਆਂ ਇਹਦੇ ਵਿੱਚ ਇੱਕ।
ਹਾਂ ਇੱਕ ਲਾਈਟ ਲੱਗ ਜੂਗੀ ਵਿੱਚ, ਬਸ ਠੀਕ ਹੈ।
ਹਾਂ, ਫੌਜੀ ਸਾਹਿਬ ਨੂੰ ਪੁੱਛਾਂਗੇ ਵੀ ਉਹਨਾਂ ਨੇ ਲਾਈਟ ਲਾਵਾਂਗੇ ਆਪਾਂ, ਠੀਕ ਨੀ?
ਨਾ ਨਾ ਬਹੁਤ ਵਧੀਆ, ਬਹੁਤ ਵਧੀਆ। ਨਾਲੇ ਚਾਚਾ ਹੋਰ ਹੈ।
ਹਾਂ,
ਠੀਕ ਹੈ, ਬਹੁਤ ਵਧੀਆ ਰੇੜੀ ਨਾਲ ਤੇ ਬਹੁਤ ਜ਼ਿਆਦਾ ਵਧੀਆ।
ਠੀਕ ਹੈ ਨਾ? ਤੇ ਆਹ ਚੀਜ਼ ਦੇਖ, ਜਿਹੜੀ ਆਹ ਚੀਜ਼ ਆ, ਇਹ ਸੋਨੀ ਵੀਰ ਨੇ ਲਾਈ ਆ ਸਪੈਸ਼ਲ
ਹਾਂ ਬਈ ਸੋਨੀ ਵੀ ਨੇ ਚੁੰਨੀ ਮਾਜਰੇ ਤੋਂ ਤਿਆਰ ਕਰੀ ਹੈ।
ਸੋਨੀ ਮਾਜਰੇ ਤੋਂ।
ਨਾ ਨਾ ਬਹੁਤ ਵਧੀਆ। ਇਹਦੀ ਕੋਈ ਇਹ ਪਹਿਲਾਂ ਵੀ ਤਿਆਰ ਕਰੀ ਸੀ ਕਿ ਪਹਿਲੀ ਉਹ ਕਰੀ?
ਨਾ, ਪਹਿਲਾਂ ਪਹਿਲਾਂ ਪਹਿਲੀ ਤਿਆਰ ਕਰ।
ਪਹਿਲੀ ਉਹ ਤਿਆਰ ਕਰੀ ਹੈ।
ਇੱਧਰਲੇ ਪਾਸੇ ਨੂੰ ਆ ਕੇ ਦਿਖਾ ਸੋਨੀ, ਆ ਜਾ ਗੱਲ
ਨਾ ਨਾ ਬਹੁਤ ਸੋਹਣੀ। ਆਜੂ ਟਰਾਲੀ ਚ ਯਾਰ, ਮੈਨੂੰ ਲੱਗਦਾ ਨਹੀਂ ਵੀ ਅੱਜ ਨਹੀਂ ਆਉਂਦੀ।
ਆ ਜਾਣੀ ਆ ਟਰਾਲੀ, ਆ ਦੇਖ, ਨਹੀਂ ਆਊਗੀ, ਆ ਦੇਖ, ਆਹ ਚੀਜ਼ ਬਣਾਈ ਆ ਸੋਨੀ ਨੇ।
ਅੱਜ ਨਹੀਂ। ਹਾਂ ਨਾ ਨਾ ਬਹੁਤ ਸੋਹਣਾ ਬਾਈ।
ਆਹ ਕਟਿੰਗ ਕਰਵਾ ਲੈਂਦੇ ਹਨਾ। ਇਹ ਨਟਾਂ ਚ ਲਾਏ ਆ ਫੈਵੀਕਵਿਕ ਨਾਲ।
ਇਹ ਕਟਿੰਗ ਕਰਾ ਲਈ ਨਾ, ਇਹ ਉਹਦੇ ਨਾਲ ਲਾਈ ਆਪਾਂ ਨੇ ਫੈਵਿਕਵਿਕ ਨਾਲ।
ਠੀਕ ਆ, ਤਾਂ ਉੱਪਰ ਦੂਆ ਸਰਮਾਇਕਾ ਹੀ ਆ ਗਿਆ ਹਨਾ।
ਇਧਰਲੇ ਪਾਸੇ ਵੀ ਲਾਤੀ।
ਠੀਕ ਹੈ, ਇਧਰ ਆ ਆਲੇ ਦਾਲੇ ਦੂਜੀ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਏਸੀਪੀ ਸ਼ੀਟ ਲਾਤੀ ਇਹਨੇ।
ਹਾਂ ਹਾਂ ਹਾਂ, ਵਿੱਚ ਪਲਾਈਵੁੱਡ ਆ ਗਿਆ।
ਹਾਂ, ਵਿੱਚ ਪਲਾਈਵੁੱਡ ਆ ਗਿਆ
ਹਾਂ, ਇਹਨੂੰ ਇਹਨੂੰ ਉਹ ਨਹੀਂ, ਹਾਂ ਫਾਇਦਾ ਇਹਦਾ ਆਹ ਚੀਜ਼। ਜੇ ਵਿੱਚ ਵੀ ਆਹੀ ਲਾ ਦਿੰਦੇ ਆਪਾਂ ਕਿ ਠੀਕ ਨਹੀਂ ਤਾਂ ਵਿੱਚ।
ਨਾ, ਵਿੱਚ ਆਪਾਂ ਨੇ ਗੱਦਾ ਵਿਛਾਵਾਂਗੇ।
ਅੱਛਾ ਗੱਦਾ ਹਾਂ
ਹੁਣ ਇੱਕ ਆਪਾਂ ਨੇ ਆਹ ਲਾਤੀ ਉਰੇ ਫੋਟੋ, ਆਪਾਂ ਇਹਦੇ ਨਾਲ ਨਾ ਖੜੀ ਕਰਦੇ ਕਰਾਂਗੇ ਇਹਦੇ ਨਾਲ ਵੀ ਫੋਟੋ ਪਿੱਛੇ ਨਾ ਗਿਰੇ।
ਹੂੰ ਹਾਂ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਉਹ ਅਸੀਂ ਨੇ ਮੈਂ ਸੋਨੀ ਨੇ ਦੋਵਾਂ ਨੇ ਆਪਣੀ ਰਾਏ ਗੱਲ ਲਾਈ ਤੀ ਵੀ ਆਹ ਚੀਜ਼ ਆਪਾਂ ਐਂ ਲਾ ਦਈਏ।
ਹਾਂ ਆਹ ਠੀਕ ਹੈ ਚਾਚਾ ਵੀ ਹਾਂ ਹਾਂ ਨਾ ਨਾ ਬਹੁਤ ਵਧੀਆ ਆ ਚੀਜ਼।
ਹਾਂ ਓਕੇ ਨਾ, ਬਾਕੀ
ਇਹਦੇ ਨਾਲ ਫੋਟੋ ਥੱਲੇ ਆਪਣੀ ਅੜਜੇ ਕਰਨੀ ਹੈ ਹਨਾ, ਵੀ ਗਿਰੂਗੀ ਨਹੀਂ ਤੇ ਸਲਕੇ ਨਹੀਂ ਫਿਰੂਗੀ।
ਹਾਂ ਅੜਜੇ ਕਰੂਗੀ। ਬਾਕੀ ਸੋਨੀ ਤੋਂ ਜਾਣਕਾਰੀ ਲਓ।
ਨਾਲੇ ਇਹ ਪਤਾ ਚੱਕਰ ਕਿਆ ਵੀਰੇ, ਇਹ ਨਾ ਵੀ ਕਿਸੇ ਵੀ ਸਿੱਖ ਗੁਰੂ ਦਾ ਜਨਮ ਦਿਹਾੜਾ ਹੁੰਦਾ ਹੈ, ਆਪਣੇ ਨਵੇਂ ਬੱਚਿਆਂ ਨੂੰ ਪਤਾ ਲੱਗੇ ਤੇ ਨਵੇਂ ਪ੍ਰਭਾਤ ਫੇਰੀਆਂ ਕੱਢੀਏ ਤੇ ਆਪਾਂ ਇੱਕ ਦੋ ਜਨਮ ਦਿਹਾੜਾ ਮਨਾਉਂਦੇ ਹਾਂ, ਉਹਦੇ ਬਾਅਦ ਪਤਾ ਨਹੀਂ ਲੱਗਦਾ ਦਸਾਂ ਪਾਤਸ਼ਾਹੀਆਂ ਭਗਤ ਹੋ ਗਏ, ਕਈ ਹੋ ਗਏ, ਉਹਨਾਂ ਦੇ ਮਨਾਉਣ ਵਾਸਤੇ ਅਸੀਂ ਇਹ ਉਪਰਾਲਾ ਕਰਿਆ ਨਵਾਂ।
ਹਾਂਜੀ ਹੂੰ ਇੱਕ ਸੇਧ ਮਿਲਦੀ ਹੈ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਾ ਨਾ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਹਾਂ।
ਚਲੋ
ਜਿੱਦਾਂ ਹੁਣ ਜਿੱਦਾਂ ਹੁਣ ਆਪਾਂ ਗੁਰੂ ਨਾਨਕ ਦੇਵ ਜੀ ਦਾ ਮਨਾਉਂਦੇ ਤੇ ਗੁਰਪੁਰਬ, ਰਵਿਦਾਸ ਭਗਤ ਦਾ ਹੋ ਗਿਆ, ਗੁਰੂ ਗੋਬਿੰਦ ਸਿੰਘ ਜੀ ਦਾ ਹੋ ਗਿਆ, ਉਹਦੇ 'ਚ ਸਾਨੂੰ ਫਿਰ ਇਹ ਚੀਜ਼ ਬਿਨਾਂ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ ਇਸ ਕਰ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਆਪਾਂ ਫਿਰ ਕਰੀਏ ਲੋਡ। ਚਲੋ ਫਿਰ ਆਜੋ।
ਹਾਂਜੀ, ਇਸ ਕਰਕੇ ਆਪਣੇ ਸੋਨੀ ਦੇ ਵੀਰ ਤੇ ਬਣਵਾਈ ਆ।
ਨਾ ਨਾ ਬਹੁਤ ਵਧੀਆ, ਨਾ ਨਾ ਵਧੀਆ ਵਧੀਆ ਜੀ। ਦੇਖੋ ਇਹ ਤਾਂ ਬਹੁਤ ਵਧੀਆ ਵਧੀਆ ਉਪਰਾਲਾ ਪਿੰਡ ਦੇ ਵਾਸਤੇ ਹਨਾ।
ਹੋਰ ਕਿਆ, ਚਲੋ।
ਹਾਂ ਚਲੋ ਫਿਰ ਆਜੋ।
ਨਾ ਨਾ ਗੱਬੇ ਹੱਥ ਪਾਉਣ ਦੀ ਲੋੜ ਨਹੀਂ, ਪੱਕੂ ਤਾਂ ਦਿਖਾ ਦੂੰਗਾ।
ਹੂੰ ਅੱਛਾ ਚਾਚਾ, ਜਿਵੇਂ ਮਹਾਰਾਜ ਦੀ ਸਵਾਰੀ ਵੀ ਲੈ ਕੇ ਜਾਣੀ ਹੋਏ ਹਨਾ, ਉਹਦੇ ਵਾਸਤੇ ਵੀ ਠੀਕ ਹੋ ਗਿਆ ਹੁਣ ਕੰਮ ਇਹ ਹਨਾ। ਹੂੰ ਮੀਂਹ ਕਣੀ ਚ, ਮੀਂਹ ਕਣੀ ਚ।
ਹੋਰ ਮੀਂਹ ਕਣੀ ਜਿਵੇਂ ਮਰਜ਼ੀ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਚਲੋ ਵਧੀਆ ਹੋ ਗਿਆ। ਸਤਿ ਸ੍ਰੀ ਅਕਾਲ। ਚਲੋ ਠੀਕ ਹੈ ਜੀ, ਮੈਂ ਵਿਹਲਾ ਹੁਣ, ਫ੍ਰੀ ਹਾਂ ਮੈਂ।
ਓਕੇ, ਧੰਨਵਾਦ ਤੇਰਾ ਬਹੁਤ ਬਹੁਤ।
ਓਕੇ ਚਾਚਾ। ਨਾ ਨਾ ਧੰਨਵਾਦ ਤੁਹਾਡੇ ਨਾਲ ਹੀ ਹੱਦ ਹੋ ਗਈ।
ਹਾਂ ਹੋਰ ਕੀ।
ਹਾਂ ਆ ਲਾ ਦੀ ਅੱਛਾ ਡਾਲਿਆ ਇਹਦਾ ਟਰਾਲੀ ਦਾ। ਲਓ ਬਾਈ ਮਿੱਤਰੋ, ਸਪਰੇਅ ਦਾ ਕੰਮ ਨਿਬੇੜਤਾ ਤੇ ਟਰਾਲੀ ਛੇਵਾਂ ਗੇੜਾ ਹੋ ਗਿਆ ਅੱਜ ਤਕਰੀਬਨ, ਇੱਕ ਜਾਂ ਦੋ ਗੇੜਾ, ਇੱਕ ਕੁੱਪ ਆ ਰਹਿ ਗਿਆ ਕੁੱਪ ਆਪਣਾ ਇੰਨਾ ਕਿ ਇੱਕ ਕੁੱਪ ਪਿੰਡ ਰਹਿ ਗਿਆ ਆਪਣਾ। ਸੋਹਣਾ ਅੰਬਲਾ ਵੱਜ ਗਿਆ, ਸੱਤਰ ਸੁੱਤਰ ਕੁਇੰਟਲ ਇੱਕ ਚ ਪਾ ਲੈ ਜੰਨੇ। ਸੱਤ ਛੇ ਛੇਵਾਂ ਹੋ ਗਿਆ, ਸੱਤ ਛੇ ਬਿਆਲੀ, ਮਤਲਬ ਚਾਰ ਸੌ ਕੁਇੰਟਲ ਤੇ ਪਾਰ ਸਮਝ ਲਓ ਵੀ ਕਹਾਣੀ ਆਪਣੀ ਪਹੁੰਚ ਗਈ ਹੈ ਨਾ, ਚਾਰ ਸੌ ਕੁਇੰਟਲ ਪਾਰ ਹੋ ਗਿਆ। ਦੋ ਟਰਾਲੀਆਂ ਹਲੇ ਤਗੜੀਆਂ ਹੋਰ ਹੋ ਜਾਣੀਆਂ, ਸੱਤ ਸੱਤ ਚੌਦਾਂ, ਡੇਢ ਡੇਢ ਸੌ ਕੁਇੰਟਲ ਹੋਰ ਪਿਆ ਆਪਣਾ। ਠੀਕ ਹੈ ਨਾ ਜੀ। ਤੇ ਵਧੀਆ ਹੋ ਗਿਆ ਕੋਟਾ। ਗਾਂ ਨੂੰ ਦੇਖਦੇ ਆ। ਬਾਕੀ ਵੀਰ ਕਹਿੰਦਾ ਵੀ ਰੱਖ ਲਿਆ ਕਰੋ ਯਾਰ, ਮਾਂ ਸਾਡਾ ਪ੍ਰੋਗਰਾਮ ਆਇਆ ਵੀ ਅਸੀਂ ਅਗਲੇ ਸਾਲ ਤੇ ਚੱਕਦੇ ਕਰ ਲਈ ਨਾਲ ਦੀ ਨਾਲੇ ਹਨਾ। ਕੱਲ ਥੋੜਾ ਵਿਆਹ ਖਾ ਕੇ ਆਏ, ਵਿਆਹ ਕਰਕੇ ਤਬੀਅਤ ਜੀ ਡਾਊਨ ਹੈ, ਬੁਖਾਰ ਤੇ ਚੱਲ ਰਿਹਾ ਸਵੇਰ ਦਾ ਕੁਛ, ਅੱਜ ਸਪਰੇਅ ਵੀ ਕਰੀ ਹੈ ਹਨਾ। ਬਾਕੀ ਆ ਆਲੂਆਂ ਆਲੂਆਂ ਦੀ ਬੇਲ ਬੂਲ ਜੀ ਲੱਗ ਚੱਲੀ ਲਵੇ, ਬਸ ਸੁੱਕ ਜੇ ਚੱਲੀ ਹੁਣ ਤਾਂ ਥੋੜੀ ਬਹੁਤੀ ਰਹਿ ਗਈ, ਉੱਪਰਾਂ ਤਾਂ ਹੋ ਗਏ ਸਾਫ਼ ਜੀ ਹਨਾ। ਤੇ ਆਏ ਜਿਹੜੀ ਦਾਤੀ ਨਾਲ ਵੱਢ ਦੇਣੀ ਹੈ, ਡੌਲਾਂ ਜੀਆਂ ਬੱਤ ਆ ਜਾਣ, ਬਸ ਆਪਾਂ ਨੇ ਚੱਕ ਦੇਣੇ ਫੱਟੇ ਮਸ਼ੀਨ ਨਾਲ ਪੱਟ ਕੇ ਆਪਾਂ ਨੇ ਦਿਹਾੜੀ 'ਚ ਆਪਣੇ ਆਲੂ ਇਕੱਠੇ ਕਰਕੇ ਪਰੇ ਕਰਨਾ ਕੰਮ। ਸੋ ਚੱਲਦੇ ਹਾਂ ਟਰਾਲੀ ਦਾ ਕਰਾਉਂਦੇ ਹਾਂ ਕੰਡਾ। ਤੇ ਤੂੜੀ ਦੇ ਬੜੇ ਫੋਨ ਆਈ ਜਾਂਦੇ ਬਾਈ ਸਾਡੀ ਚਕਾ ਦਿਓ। ਵੀਰ ਕਹਿੰਦਾ ਐਤਕੀ ਤਾਂ ਸ਼ੈੱਡ ਵਾਲੀਆਂ ਦੀ ਵੀ ਬੁਰੀ ਹਾਲਤ ਹੈ, ਕਹਿੰਦਾ ਸਾਨੂੰ ਪਤਾ ਵੀ ਕਿਵੇਂ ਲਾ ਕੇ ਆਉਂਦੇ ਆ। ਥੋੜਾ ਜਿਹਾ ਹੈ ਮੰਦਾ ਹੀ ਅਸਲ 'ਚ। ਹਰ ਇੱਕ ਜ਼ਿਮੀਂਦਾਰ ਜਣੀ ਚੀਜ਼ ਵੇਚਣ ਤੋਂ ਪਹਿਲਾਂ ਅਗਲਾ ਪੂਰਾ ਪੁੱਛ ਪੜਤਾਲ ਕਰਦਾ। ਦੇਖ ਥੋੜਾ ਥੋੜਾ ਨਾ ਜਿੱਧਰ ਜਿੱਧਰੋਂ ਮੀਂਹ ਪੈਣ ਕਰਕੇ ਉੱਧਰੋਂ, ਜਿਵੇਂ ਇੱਧਰੋਂ ਮੀਂਹ ਪਿਆ ਜਾਂਦਾ ਰਿਹਾ ਤਾਂ ਕੁੱਪ ਦੇ ਵਿੱਚ ਉੱਥੇ ਉੱਥੇ ਪਾਣੀ ਆਇਆ, ਇੱਧਰੋਂ ਸਾਰਾ ਸਾਫ਼ ਹੈ ਹਨਾ। ਮਾਲ ਖਾਸਾ ਨਿਕਲ ਗਿਆ, ਆਹ ਨਿਕਲ ਗਿਆ, ਕੁਛ ਹੋਰ ਨਿਕਲਿਆ ਪਿਆ। ਸੋ ਚੱਲਦੇ ਹਾਂ ਜੀ ਹੁਣ ਟਰਾਲੀ ਲੈ ਕੇ ਨਾਲੇ ਵੀਰ ਦੇ।
ਤੇ ਪੁਲ ਪਾਰ ਕਰਾਉਨੇ ਆ, ਕਿਉਂਕਿ ਜਿਵੇਂ ਜਿੱਥੇ ਕੰਬਾਈਨ ਨਹੀਂ ਆਪਾਂ ਪੁਲ ਪਾਰ ਕਰਦੇ, ਉੱਥੇ ਜਿਵੇਂ ਕੰਬਾਈਨ ਦਾ ਕਰਾਉਂਦੇ ਉਵੇਂ ਟਰਾਲੀ ਦਾ ਵੀ ਕਰਾਉਣਾ ਅੱਜ। ਲਓ ਭਾਈ ਸੋਹਣੇ, ਉਣੱਤਰ ਪੱਚੀ, ਕਦੇ ਅਠਾਹਠ, ਕਦੇ ਬਹੱਤਰ, ਕਦੇ ਤਿਹੱਤਰ, ਕਦੇ ਸੱਤਰ। ਨਾ ਚਲੋ ਵਧੀਆ ਕੰਮ ਹੋ ਜਾਂਦਾ। ਚਲੋ ਠੀਕ ਹੈ ਜੀ ਫਿਰ, ਓਕੇ।
ਇਹ ਹੋ ਗਿਆ ਜੀ ਅੱਜ ਛੇਵੀਂ ਹੈ ਜੀ।
ਹਾਂ ਸੇਮ ਹੀ ਹੋ ਗਈ। ਹਾਂ ਠੀਕ ਹੈ ਜੀ, ਓਕੇ।
ਠੀਕ ਹੈ ਵੀਰ।
ਅੱਜ ਸਾਲੀ ਠੰਡ ਜ਼ਿਆਦਾ ਹਨਾ।
ਠੰਡ
ਫਿਰ ਤੁਸੀਂ ਪਿੰਡੇ ਖੜਾ ਲੈਂਦੇ ਆ ਜਾਂ ਕਿਤੇ ਮੰਡੀ ਮੁੰਡੀ 'ਚ ਖੜਾਉਂਦੇ ਹੁੰਦੇ ਆ ਫਿਰ?
ਹਵਾ ਚੱਲ ਪਈ ਨਾ।
ਨਹੀਂ, ਪੀ ਵੀ ਮੰਡੀ 'ਚ ਵੀ ਖੜਾ ਦੀਦਾ, ਬਾਕੀ ਇੱਕ ਨਾ ਫਾਰਮ 'ਚ ਆਪਣੇ ਜਾਂਦੇ ਵੇ ਆ ਜਿਹੜਾ ਦਬੇੜਾ ਸਾਹਿਬ ਗੁਰਦੁਆਰਾ ਨਹੀਂ ਆ ਇੱਥੇ ਗਾਹਾਂ ਜਾ ਕੇ ਟਰੈਕਟਰ ਕਰ ਲੈਂਦੇ ਦੀਦਾ, ਸਵੇਰੇ ਫੇਰ ਆਣਾ ਇੱਧਰ ਨੂੰ ਆਉਂਦੇ।
ਠੀਕ ਹੈ, ਹਾਂ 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 ਹੈਗਾ ਹੈਗਾ। ਟਰੈਕਟਰ ਆਪਣਾ ਘਰ ਨੂੰ ਕੱਢ ਲਈ ਜਾਂਦੇ। ਬਸ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਜੀ, ਓਕੇ ਜੀ, ਓਕੇ, ਸ਼ੁਕਰੀਆ ਸ਼ੁਕਰੀਆ।